ਮੈਂ ਫਿਰ ਬੇਨਤੀ ਕਰਨਾ ਸੰਗਤ ਜੀ, ਜਿਨ੍ਹਾਂ ਬੱਚਿਆਂ ਦੇ ਮਾਂ-ਬਾਪ ਦੀ ਰਜ਼ਾ ਅੰਦਰ ਵਿਆਹ ਹੁੰਦੇ ਨੇ, ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਰਜ਼ਾ ਦੇ ਅੰਦਰ ਰਹਿੰਦੇ ਨੇ ਨਾ, ਕਹਿਣੇ ਦੇ ਵਿੱਚ ਸੱਚੀ ਬੜਾ ਸੁੱਖ ਮਾਣਦੇ ਨੇ। ਦੁੱਖ ਦੀ ਘੜੀ ਆਵੇ ਨਾ ਕਿਤੇ, ਧੀ ਰਜ਼ਾ ਅੰਦਰ ਵਿਆਹੀ ਹੋਈ ਏ, ਮਾਂ-ਬਾਪ ਭੱਜ ਕੇ ਜਾਣਗੇ, ਉਹ ਕੋਈ ਗੱਲ ਨਹੀਂ, ਵਿਆਹ ਤੇ ਅਸੀਂ ਕੀਤਾ ਹੈ ਨਾ। ਤੇ ਧੀ ਗਰੀਬਣੀ ਜਦੋਂ ਕੋਈ ਦੁੱਖ ਦੀ ਘੜੀ ਆਈ, ਭੱਜੀ ਭੱਜੀ ਆਏਗੀ, ਬਾਬਲਾ ਮੇਰੀ ਸਾਰ ਲੈ, ਮੇਰੀ ਕੋਈ ਨਹੀਂ ਸੁਣਦਾ। ਤੇ ਮਾਂ-ਬਾਪ ਜਾਣਗੇ ਕਿਉਂ? ਉਹ ਕਹਿਣਗੇ ਇਹਨੂੰ ਅਸੀਂ ਵਿਆਹਿਆ, ਵਿਚਾਰੀ ਕਿਹੜੀ ਉਦਾਂ ਗਈ ਹੋਈ, ਅਸੀਂ ਵਿਆਹਿਆ। ਸਰੀਰ ਦੇ ਵਪਾਰੀ ਧੀਓ, ਮੈਂ ਤੁਹਾਨੂੰ ਕਹਿ ਦੇਣਾ, ਬਹੁਤ ਮਿਲ ਜਾਣਗੇ, ਪਰ ਤੁਹਾਡੇ ਸਰੀਰ ਦੀ ਸੰਭਾਲ ਕਰਨ ਵਾਲਾ ਇੱਕ ਮਾਂ-ਬਾਪ ਹੈ, ਇੱਕ ਮਾਂ-ਬਾਪ ਹੈ। ਸਰੀਰ ਦੇ ਵਪਾਰੀ, ਦੇਹ ਵਪਾਰੀ ਬੜੇ ਤੁਰੇ ਫਿਰਦੇ ਨੇ। ਸੰਭਾਲ ਕਰੋ। ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੀ ਇੱਜ਼ਤ ਕੀਤੀ, ਮਹਾਂਪੁਰਖਾਂ ਨੇ ਜਦੋਂ ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨੀਂ ਲਾਇਆ, ਇੱਕੋ ਗੱਲ ਕਹੀ ਸੀ, ਪੁੱਤਰ ਜਿੱਥੇ ਮਰਜ਼ੀ ਜਾਵੇਂ ਮਾਂ-ਬਾਪ ਨੂੰ ਸਿਰ ਲਾ ਕੇ ਮੱਥਾ ਟੇਕਿਆ ਕਰ। ਮਾਂ-ਬਾਪ ਤੇਰੇ ਲਈ ਗੁਰੂ ਨਾਨਕ ਸਾਹਿਬ ਨੇ। ਮਾਂ-ਬਾਪ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਏ। ਅਸੀਂ ਉਹਨਾਂ ਦੇ ਬਚਨ ਨੂੰ, ਉਹਨਾਂ ਦੀ ਮਿਹਰ ਸਦਕਾ ਅੱਜ ਤੱਕ ਕਿਧਰੇ ਜਾਈਏ, ਇੱਥੇ ਆਏ ਹਾਂ, ਦਿਹਾੜੀ ਦਾ 4 ਵਾਰੀ ਫੋਨ ਕਰਦੇ ਨੇ ਜਦੋਂ ਟਾਈਮ ਮਿਲੇ, ਬਾਬਾ ਜੀ ਠੀਕ ਹੋ, ਮਾਂ ਠੀਕ ਏ? ਘਰ ਵਾਲੀ ਨਾਲ ਗੱਲ ਨਹੀਂ ਹੁੰਦੀ, ਪਰ ਮਾਂ ਬਾਪ ਨੂੰ ਜ਼ਰੂਰ ਪੁੱਛੀਦਾ ਹੈ, ਕਿਉਂਕਿ ਉਹਨਾਂ ਦੀ ਮਿਹਰ ਸਦਕਾ ਅਸੀਸਾਂ ਦੇ ਨਾਲ ਅਸੀਂ ਤੁਰੇ ਫਿਰਦੇ ਹਾਂ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ, ਨੌਜਵਾਨੋ, ਮਾਂ ਬਾਪ ਦੀ ਸੰਭਾਲ ਕਰੋ, ਸੱਚੀ ਰੱਬ ਬੜੀ ਕਿਰਪਾ ਕਰੇਗਾ। ਜ਼ਿੰਦਗੀ ਬਹੁਤ ਲੰਬੀ ਹੈ, ਹੈ ਛੋਟੀ, ਪਰ ਉਹਨੂੰ ਸਮਝਾਉਣ ਖਾਤਰ ਕਹਿ ਰਿਹਾ, ਬਹੁਤ ਲੰਬੀ ਹੈ। ਜਿਨ੍ਹਾਂ ਲੋਕਾਂ ਨੇ ਮਾਂ ਬਾਪ ਦੀ ਦੁਆ ਲਈ, ਉਹਨਾਂ ਦੀ ਕੁੱਲਾਂ ਤਰ ਗਈਆਂ, ਉਹ ਜਿਨ੍ਹਾਂ ਬਦ ਦੁਆਵਾਂ ਇਕੱਠੀਆਂ ਕੀਤੀਆਂ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਆ ਸੁਣਿਓ, ਇਹ ਪਲਵਿੰਦਰ, ਗੁਰਵਿੰਦਰ, ਤੁਹਾਡੀਆਂ ਦਿੱਤੀਆਂ ਦਾਤਾਂ ਸੰਗਤ ਜੀ, ਮਹਾਂਪੁਰਖਾਂ ਨੇ ਮੇਰੀ ਝੋਲੀ 'ਚ ਪਾਏ ਦੋ ਪੁੱਤਰ। ਇਹਨੂੰ ਮੈਂ ਥੋੜਾ ਸਮਝਾਣਾ, ਇਹ ਵੇਖਦਾ ਸੰਗਤ, ਮੇਰੇ ਨਾਲ ਰਹਿੰਦਾ ਹੈ, ਦੁਨੀਆ ਨੂੰ ਵੇਖਦਾ ਹੈ। ਇਹ ਕਹਿੰਦਾ ਹੈ, ਲੋਕ ਆਪਣੇ ਮਾਂ-ਬਾਪ ਨੂੰ ਪਿਆਰ ਕਿਉਂ ਨਹੀਂ ਕਰਦੇ? ਧੀਆਂ ਮਨ ਆਈਆਂ ਕਿਉਂ ਕਰਦੀਆਂ ਨੇ? ਕਿਉਂ ਕਹਿੰਦੀਆਂ ਨੇ ਅਸੀਂ ਉੱਥੇ ਵਿਆਹ ਨਹੀਂ ਕਰਾਉਣਾ, ਅਸੀਂ ਇੱਦਾਂ ਕਰਨਾ? ਬਾਬਾ ਜੀ ਇੱਦਾਂ ਕਿਉਂ ਕਰਦੇ ਨੇ? ਮੈਂ ਕਿਹਾ ਕੀ ਕਹਿ ਸਕਦੇ ਹਾਂ ਪੁੱਤਰ, ਇਹ ਲੋਕ ਬਾਣੀ ਨਾਲੋਂ ਟੁੱਟੇ ਨੇ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਨੇ, ਇਸ ਕਰਕੇ ਇਹ ਮਨ ਮਰਜ਼ੀ ਕਰਦੇ ਨੇ। ਆ ਸੁਣਿਓ, ਬੜੀ ਪਿਆਰੀ ਕਵਿਤਾ ਸੰਗਤ ਜੀ।
ਸਭ ਤੋਂ ਵੱਡੀ ਸੇਵਾ ਇਹਨਾਂ ਦੀ, ਸਭ ਤੋਂ ਵੱਡੀ ਸੇਵਾ ਇਹਨਾਂ ਦੀ, ਸੇਵਾ 'ਚ ਦਿਲ ਤੁਰਾਇਓ ਨਾ ਹੈ। ਮਾਪੇ ਹੁੰਦੇ ਰੂਪ ਰੱਬ ਦਾ, ਕਦੇ ਤੜਫਾਇਓ ਨਾ ਮਾਪੇ ਹੁੰਦੇ ਰੂਪ ਰੱਬ ਦਾ, ਕਦੇ ਤੜਫਾਇਓ ਨਾ।
ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਉਮਰ ਨਿਆਣੀ ਮਾਪੇ ਚਲ ਗਏ, ਉਹਨਾਂ ਬੱਚਿਆਂ ਦਾ ਕੀ ਹਾਲ ਹੋਇਆ। ਪਲਵਿੰਦਰ ਜਿਨ੍ਹਾਂ ਹਾਲ ਵੇਖਿਆ, ਭੁੱਬਾਂ ਮਾਰਿਓ ਦਿਲ ਰੋਇਆ।
ਜਿਨ੍ਹਾਂ ਦੇ ਮਾਪੇ ਚੱਲ ਗਏ ਨੇ, ਕਹਿੰਦੇ ਉਹਨਾਂ ਬੱਚਿਆਂ ਦਾ ਹਾਲ ਕੀ ਹੁੰਦਾ ਹੈ। ਬੜੇ ਛੋਟੇ ਛੋਟੇ ਜਵਾਕ ਮਿਲਦੇ ਨੇ, ਬੱਚੇ ਮਿਲਦੇ ਨੇ। ਮੈਂ ਪੁੱਛਣਾ ਤੇਰੇ ਪਾਪਾ ਦਾ ਨਾਮ? ਬਾਬਾ ਜੀ ਪਤਾ ਹੀ ਨਹੀਂ। ਯਤੀਮ ਬੜੇ ਨੇ ਜਿਨ੍ਹਾਂ ਦੇ ਮਾਂ-ਬਾਪ ਹੀ ਨਹੀਂ ਰਹੇ, ਕਿਉਂਕਿ ਜਿਹੜੀ ਮਾਂ-ਬਾਪ ਨੇ ਸੰਗਤ ਜੀ ਖੁਸ਼ੀ ਦੇਣੀ ਹੁੰਦੀ ਹੈ ਨਾ, ਜੋ ਪਿਆਰ ਕਰਨਾ ਹੁੰਦਾ ਹੈ, ਉਹ ਕੋਈ ਦੂਜਾ ਨਹੀਂ ਕਰ ਸਕਦਾ, ਉਹ ਕੋਈ ਦੂਜਾ ਨਹੀਂ ਕਰ ਸਕਦਾ। ਮੈਂ ਫਿਰ ਇੱਕ ਬੇਨਤੀ ਕਰਨਾ, ਧਿਆਨ ਨਾਲ ਸੁਣਿਓ। ਤੁਸੀਂ ਘਰ ਵਿੱਚ ਰਹਿੰਦੇ ਹੋ ਨਾ, ਤੇ ਤੁਹਾਡੇ ਘਰਾਂ ਵਿੱਚ ਬਜ਼ੁਰਗਾਂ ਦਾ ਡੰਡਾ ਕਾਇਮ ਹੈ। ਕਈ ਵਾਰੀ ਬੰਦਾ ਪਤਾ ਕੀ ਕਹਿੰਦਾ ਹੈ, ਮੈਂ ਇਹ ਕੰਮ ਕਰਨਾ ਸੀ, ਜੇ ਪਾਪਾ ਨਾ ਹੁੰਦਾ ਤੇ ਮੈਂ ਕਰ ਲੈਣਾ ਸੀ। ਮੈਂ ਇਹ ਕੰਮ, ਨੂੰਹ ਰਾਣੀ ਕਹੇਗੀ ਮੈਂ ਕੰਮ ਕਰਨਾ ਚਾਹੁੰਦੀ ਹਾਂ, ਪਰ ਮੈਂ ਸੱਸ ਦਾ ਡਰ ਕਰਕੇ ਨਹੀਂ ਕਰ ਰਹੀ। ਮੈਂ ਉਹਨਾਂ ਨੂੰਹਾਂ ਨੂੰ, ਭੈਣਾਂ ਨੂੰ, ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿੱਦਣ ਸੱਸ ਚਲੀ ਗਈ ਨਾ ਘਰੋਂ, ਤੁਹਾਨੂੰ ਪਤਾ ਲੱਗੇਗਾ ਸੱਸ ਹੁੰਦੀ ਕੀ। ਜਿੱਦਣ ਸਹੁਰਾ ਸਾਹਿਬ ਚਲੇ ਗਏ, ਅਸਲ ਮਾਂ ਬਾਪ ਸੱਸ ਸਹੁਰਾ ਹੁੰਦਾ ਹੈ, ਜਿੱਦਣ ਚਲੇ ਗਏ ਨਾ, ਤੁਸੀਂ ਘਰ ਵਿੱਚ ਭੁੱਬਾਂ ਮਾਰ ਕੇ ਰੋਵੋਗੇ, ਓਏ ਸਾਡੇ ਮਾਂ ਬਾਪ ਰਹਿੰਦੇ ਸੱਚੀ ਬਹਾਰਾਂ ਹੀ ਬਹਾਰਾਂ ਸੀ। ਜਦੋਂ ਤੁਹਾਡਾ ਪਿਆਰ ਹੋ ਜਾਏਗਾ ਨਾ, ਬਜ਼ੁਰਗਾਂ ਦੀ ਝਿੜਕ ਵੀ ਬੜੀ ਚੰਗੀ ਲੱਗਦੀ ਸੰਗਤ ਜੀ, ਬੜੀ ਚੰਗੀ ਲੱਗਦੀ। ਲੋਕ ਕਹਿੰਦੇ ਅਸੀਂ ਕਦੇ ਆਪਣੇ ਪਿਓ ਨੂੰ ਜੱਫੀ ਨਹੀਂ ਪਾਈ, ਮੈਂ ਘੁੱਟ ਕੇ ਪਾਉਣਾ ਹੁੰਦਾ। ਜ਼ਰੂਰ ਮੇਰੀ ਆਦਤ ਹੈ, ਅੰਮ੍ਰਿਤ ਵੇਲੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਬਾਣੀ ਪੜ੍ਹ ਕੇ ਮੈਂ ਥੱਲੇ ਆਵਾਂ, ਘੁੱਟ ਕੇ ਆਪਣੇ ਪਿਓ ਨੂੰ ਕਹਿੰਦਾ ਮੈਨੂੰ ਲਾ ਛੱਡੀ। ਮਾਂ ਨੂੰ, ਉਹ ਜੇ ਅਸੀਂ ਖੁਦ ਆਪਣੇ ਮਾਂ-ਬਾਪ ਦਾ ਸਤਿਕਾਰ ਨਹੀਂ ਕਰਦੇ, ਅਸੀਂ ਦੂਜਿਆਂ ਨੂੰ ਕੀ ਉਪਦੇਸ਼ ਦੇ ਸਕਦੇ ਹਾਂ? ਮੈਂ ਫਿਰ ਬੇਨਤੀ ਕਰਨਾ, ਗੁਰੂ ਨਾਨਕ ਸਾਹਿਬ ਦੇ ਨਾਲ ਕੋਈ ਵੱਡਾ ਨਹੀਂ। ਤੇ ਮਾਤਾ ਤ੍ਰਿਪਤਾ ਤੇ ਮਹਿਤਾ ਕਲਿਆਣ ਦਾਸ ਜੀ ਨੇ ਇੱਕ ਬਚਨ ਕਿਹਾ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਅੰਤਮ ਸਮੇਂ, ਜਦੋਂ ਮਾਤਾ ਤ੍ਰਿਪਤਾ ਦਾ ਅੰਤਮ ਸਮਾਂ ਆਇਆ, ਗੁਰੂ ਨਾਨਕ ਸਾਹਿਬ ਦੇ ਪਿਤਾ ਮਹਿਤਾ ਕਾਲੂ ਜੀ ਦਾ ਅੰਤਮ ਸਮਾਂ ਆਇਆ, ਉਹਨਾਂ ਨੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹੀ, ਆਖਿਆ ਪਾਤਸ਼ਾਹ ਆਪਣੇ ਪੁੱਤਰ ਨੂੰ, ਦਾਤਿਆ ਰੱਬ ਸਾਡੇ ਘਰ।